ਆਪਾਂ ਬਿਜਲੀ ਦੀ ਗੱਲ ਕਰ ਰਹੇ ਹਾਂ ਕਿਉਂਕਿ ਬੇਅਦਬੀ ਨੂੰ ਲੈ ਕੇ ਵੀ ਅਸੀਂ ਗੱਲ ਕੀਤੀ ਹੈ, ਹੁਣ ਬਿਜਲੀ ਦੀ ਗੱਲ ਕਰ ਲੈਂਦੇ ਹਾਂ। ਜਨਾਬ, ਤੁਸੀਂ ਇੱਕ ਬਿੱਲ ਦਿਖਾ ਰਹੇ ਸੀ, ਤੁਸੀਂ ਬਿੱਲ ਦਿਖਾਓ। ਤੁਸੀਂ ਬਿੱਲ ਤੇ ਕਹਿੰਦੇ ਹੋ ਨਾ, ਬਿਜਲੀ ਦੇ ਬਿੱਲ ਤੇ ਤੁਹਾਡਾ ਰਿਐਕਸ਼ਨ ਲਵਾਂਗੀ ਮੈਂ। ਇੱਕ ਵਾਰ ਬਿਜਲੀ ਦਾ ਬਿੱਲ ਜਿਹੜਾ ਹੈ ਉਹ ਜ਼ਰੂਰ ਦੇਖ ਲੈਂਦੇ ਹਾਂ। ਹਾਂਜੀ, ਕੀ ਕੀ ਕਹਿਣਾ ਚਾਹ ਰਹੇ ਹੋ ਕਿ ਤੁਹਾਡੇ
ਇਸੇ ਮਹੀਨੇ ਬਿੱਲ ਆਇਆ 30,000 ਕੁਛ, ਦੇਖੋ ਮਾੜਾ ਜਿਹਾ ਜੁੰਟ ਵੇਖੋ ਮਾੜਾ ਜਿਹਾ।
30,000? ਤੁਸੀਂ ਕੋਈ ਕੰਮ ਕਰਦੇ ਹੋ, ਇਹ ਘਰ ਦਾ ਬਿੱਲ ਤਾਂ ਹੋ ਨਹੀਂ ਸਕਦਾ।
ਘਰ ਦਾ ਹੀ ਬਿੱਲ ਆਈ, ਬੇਰੁਜ਼ਗਾਰ ਮੇਰਾ ਕੰਮ।
ਨਹੀਂ, ਤੁਸੀਂ ਲੋਡ ਦੇਖੋ ਨਾ।
ਜੁੰਟਾਂ ਮਾਫ ਕੀਤੀ ਆ, ਜੁੰਟਾਂ ਕੋਈ ਮਾਫ ਨਹੀਂ ਹੋਈ ਸਾਡੀ। ਹਲੇ ਲੋਡ ਚੈੱਕ ਕਰਾ ਲਓ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਇਹ ਬਿੱਲ ਦਿਖਾ ਰਹੇ ਨੇ, ਇਹ ਇੱਕ ਮਿੰਟ, ਇੱਕ ਮਿੰਟ, ਇਹ ਇੱਕ ਬਿੱਲ ਦਿਖਾ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕੋਈ ਆਪਦਾ ਬਿਜ਼ਨਸ ਨਹੀਂ ਹੈ, ਉਹ ਕਹਿ ਰਹੇ ਨੇ, ਪਰ ਫਿਰ ਵੀ ਸਾਡਾ ਬਿੱਲ ਜਿਹੜਾ ਹੈ ਉਹ 30,000 ਆਇਆ ਹੈ। ਉਹ ਕਹਿ ਰਹੇ ਨੇ ਕਿ ਜੀ ਤੁਸੀਂ ਦੇਖ ਲਓ, ਤੁਸੀਂ ਇਸ ਤੇ ਆਪਣਾ ਜਵਾਬ ਜਿਹੜਾ ਉਹ ਵੀ ਦੇ ਸਕਦੇ ਹੋ।
ਆਪਾਂ ਨਾ, ਹਾਂ, ਇਹੀ ਚੀਜ਼ ਆ, ਇਹਦਾ ਜਵਾਬ ਆ ਜਿਹੜਾ ਇਹ ਥੋੜਾ ਜਿਹਾ ਇੱਕ ਫੋਟੋ ਖਿੱਚ ਲੈਣ ਤੋਂ ਮੈਨੂੰ ਇਹਦੇ ਹੁਣੇ ਦੇ ਦਿੰਨੇ ਆ, ਕਿਉਂਕਿ ਬਿਨਾ ਲੌਜੀਕ ਦੇ ਸਵਾਦ ਨਹੀਂ ਆਉਂਦਾ। ਤੁਸੀਂ ਓਨਾ ਚਿਰ ਬਾਕੀ ਡਿਬੇਟ ਲੈ ਲਓ।
ਇੱਥੇ ਬੀਜੇਪੀ ਜਿਹੜਾ ਜਵਾਬ ਦੇਣਾ ਚਾਹੁੰਦੀ ਹੈ ਬਿੱਲਾਂ ਦੇ ਉੱਤੇ ਜਵਾਬ ਦੇਣਾ ਚਾਹੁੰਦੀ ਬੀਜੇਪੀ।
ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਪਏ ਆਪਾਂ ਵੀ, ਜਵਾਬ ਦੇ ਲੈਣ ਦਿਓ। ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਪਏ ਆਪਾਂ। ਪਹਿਲੀਆਂ ਸਰਕਾਰਾਂ ਵੀ ਜਿਹੜੇ ਐਸਸੀ ਪਰਿਵਾਰਾਂ ਨੂੰ, ਪਹਿਲੀਆਂ ਸਰਕਾਰਾਂ ਵੀ ਐਸਸੀ ਪਰਿਵਾਰਾਂ ਨੂੰ 200 ਯੂਨਿਟ ਬਿਜਲੀ ਫ੍ਰੀ ਦਿੰਦੀ ਸੀਗੀ। ਇਹਨਾਂ ਨੇ ਕਿਹਾ ਸਿਰਫ ਜਿਹੜਾ ਆਮ ਬੰਦਾ ਨਾ, ਉਹਦਾ 2 ਜਾਂ 3 ਮਹੀਨਿਆਂ ਦਾ ਬਿੱਲ ਜ਼ੀਰੋ ਆਉਂਦਾ। ਜਿਹੜਾ ਬਿਜਲੀ ਦੇ ਰੇਟ ਕਿੰਨੇ ਆ, ਦੂਜੀਆਂ ਸਟੇਟਾਂ 'ਚ ਕਿੰਨੇ ਆ? ਅਸੀਂ ਤਾਂ ਇਹ ਗੱਲ ਕਹਿੰਦੇ ਆ, ਜੇ ਸਾਡੀ ਸਰਕਾਰ ਆਊਗੀ ਬਿਜਲੀ ਦੇ ਰੇਟ ਅੱਧੇ ਕਰਾਂਗੇ। ਜਦੋਂ ਅੱਧੇ ਕਰਾਂਗੇ, ਭਾਵੇਂ ਹਰੇਕ ਬੰਦੇ ਨੂੰ ਬਿੱਲ ਲਾਈਏ। ਤੁਸੀਂ ਦੂਜੀਆਂ ਸਟੇਟਾਂ 'ਚ ਦੇਖੋ ਜਿਹਦੇ ਬੀਜੇਪੀ
ਇਹ ਸਸਤੀ ਬਿਜਲੀ ਚੰਨੀ ਗਵਰਨਮੈਂਟ ਵੱਲੋਂ ਵੀ ਦਿੱਤੀ ਗਈ ਸੀ।
ਉਹ ਤੋਂ ਵੀ ਸਸਤੀ ਕਰਾਂਗੇ। ਦੇਖੋ, ਨਾਲ ਦੇ ਸੂਬੇ ਆ, ਰਾਜਸਥਾਨ ਹੈ, ਹਿਮਾਚਲ ਪ੍ਰਦੇਸ਼ ਹੈ, ਹਰਿਆਣਾ, ਤੁਸੀਂ ਦੇਖੋ ਬਿਜਲੀ ਉੱਥੇ ਸਸਤੀ ਆ, ਅੱਧੇ ਨਾਲੋਂ ਵੀ ਘੱਟ ਰੇਟ ਆ। ਇੱਥੇ ਬਿਜਲੀ ਦਾ ਰੇਟ ਵੱਧ ਲੈ ਕੇ, ਦੂਜੇ ਬਿਜਲੀ ਦਾ ਰੇਟ ਵੱਧ ਲੈ ਕੇ, ਕਰਜ਼ਾ ਚੱਕ ਕੇ ਫ੍ਰੀ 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 ਦਾ ਰੌਲਾ ਪਾਈ ਜਾਂਦੇ।
ਇੱਥੇ ਅਕਾਲੀ ਦਲ ਤੋਂ ਵੀ ਲੈ ਲੈਂਦੇ।
ਇਹ ਬਿਜਲੀ, ਇੱਕ ਮਿੰਟ, ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਨੇ। 2 ਸਾਲਾਂ ਦੇ ਵਿੱਚ 70,000 ਕਰੋੜ ਰੁਪਏ ਦਾ ਕਰਜ਼ਾ ਲੈ ਚੁੱਕੀ ਆ ਪੰਜਾਬ ਸਰਕਾਰ, ਠੀਕ ਹੈ ਜੀ। ਆ ਜਿਹੜੀ ਟਰਮ ਚੱਲਦੀ ਪਈ ਆ, ਫਰਵਰੀ ਤੋਂ ਲੈ ਕੇ ਤੇ ਮਈ ਤੱਕ 12,000 ਕਰੋੜ ਰੁਪਏ ਦਾ ਕਰਜ਼ਾ ਲਿਆ ਔਰ ਕਰਜ਼ਾ ਚੱਕ ਕੇ ਅਸੀਂ ਜਿਹੜੀਆਂ ਲੋਨ ਦੀਆਂ ਕਿਸ਼ਤਾਂ ਲਾ ਰਹੇ ਆ। ਅਸੀਂ ਡਿਵੈਲਪਮੈਂਟ ਵਾਲੇ ਪਾਸੇ ਕਿਹੜੇ ਵੇਲੇ ਹੋਵਾਂਗੇ ਜੀ? ਇਹਨਾਂ ਚੀਜ਼ਾਂ ਦਾ ਜਵਾਬ।
ਬਿਲਕੁਲ, ਅਕਾਲੀ ਦਲ ਨੇ ਵੀ ਜਵਾਬ ਦਿੱਤਾ ਹੈ ਤੇ ਬੀਜੇਪੀ ਨੇ, ਕਾਂਗਰਸ ਤੋਂ ਵੀ ਇੱਕ ਵਾਰੀ ਲੈ ਲਈਏ ਜਵਾਬ।
ਪਰ ਇੱਕ ਵਾਰ ਨਹੀਂ ਸੰਮਤ, ਪਹਿਲਾਂ ਇੱਕ ਵਾਰ aamaadmiparty ਤੋਂ ਜ਼ਰੂਰ ਇਸ ਦਾ ਜਵਾਬ ਲੈ ਲਈਏ। ਕਰਜ਼ੇ ਦੀ ਗੱਲ ਹੋਈ ਹੈ ਪਹਿਲਾਂ, ਲੇਕਿਨ ਮਹਿੰਗਾਈ ਦਾ ਵੀ ਜ਼ਿਕਰ ਹੋ ਰਿਹਾ ਹੈ। ਇੱਥੇ ਮਹਿਲਾਵਾਂ ਨੇ, ਉਹਨਾਂ ਤੋਂ ਰਿਐਕਸ਼ਨ ਲੈਣਾ ਬਹੁਤ ਜ਼ਰੂਰੀ ਹੈ।
ਦੇਖੋ, ਹਰ ਜਿਹੜੀ ਜਿਹੜੀ ਵੀ ਸਰਕਾਰ ਆਂਦੀ ਹੈ, ਉਹ ਆਪਣੀ ਡਿਵੈਲਪਮੈਂਟ ਲਈ ਕਰਜ਼ਾ ਜ਼ਰੂਰ ਚੱਕਦੀ ਹੈ।
ਦੇਖੋ, ਜਿਹੜਾ ਖਜ਼ਾਨਾ ਖਾਲੀ ਕੀਤਾ ਸੀ, ਉਹ ਅਕਾਲੀ ਸਰਕਾਰ ਦੀ ਖਜ਼ਾਨਾ ਮੰਤਰੀ ਨੇ ਖਾਲੀ ਕੀਤਾ ਸੀਗਾ, ਤੇ ਜਿਹੜੀ ਵੀ ਸਰਕਾਰ ਆਂਦੀ, ਉਹ ਆਪਣੀ ਡਿਵੈਲਪਮੈਂਟ ਲਈ ਜ਼ਰੂਰ ਲੈਂਦੀ ਕਰਜ਼ਾ। ਬਾਕੀ ਜੇ ਮੈਂ ਅਕਾਲੀ ਸਰਕਾਰ ਦੀ ਗੱਲ ਕਰਾਂ ਤਾਂ ਉਹਦੀ ਸਭ ਤੋਂ ਵੱਡੀ ਸ਼ਿਕਾਰ ਮੈਂ ਬੈਠੀ ਹਾਂ। ਆਹ ਸਾਰੇ ਇਹਨਾਂ ਦੇ ਗਵਾਹ ਹੈ, ਸਾਰਾ ਫਰੀਦਕੋਟ ਗਵਾਹ ਹੈ, ਕਿਉਂਕਿ ਸਭ ਤੋਂ ਪਹਿਲਾਂ ਬੇਅਦਬੀ ਹੋਈ, ਉਹਦਾ ਜਿਹੜਾ ਸਾਰਾ ਦਾ ਸਾਰਾ ਸ਼੍ਰੇਅ ਜਾਂਦਾ ਹੈ ਅਕਾਲੀ ਸਰਕਾਰ ਨੂੰ। ਫਿਰ ਉਸ ਤੋਂ ਬਾਅਦ ਨਿਸ਼ਾਂਤ ਕਾਂਡ ਹੋਇਆ, ਸ਼ਰੂਤੀ ਕਾਂਡ ਵਾਲਾ, ਫਿਰ ਮੇਰੇ ਭਰਾ ਵਾਲਾ। ਸਾਰਿਆਂ ਨੂੰ ਪਤਾ ਹੈ, 3 ਸਾਲ ਮੈਂ ਤੇ ਪੁਲਿਸ ਥਾਣੇ ਦੇ ਬਾਹਰ ਲਗਾਤਾਰ ਬੈਠੀ ਹਾਂ ਆਪਦੇ ਭਰਾ ਦੀ ਕਿਡਨੈਪਿੰਗ ਦੇ ਵਿੱਚ। ਉਸ ਤੋਂ ਬਾਅਦ ਅਕਾਲੀ ਸਰਕਾਰ ਤੋਂ ਬਾਅਦ ਇਹ ਕੇਸ ਗਿਆ ਸੀਬੀਆਈ ਕੋਲ। ਅੱਜ ਤੱਕ ਮੈਂ ਰੋਲ ਰਹੀ ਹਾਂ। ਸੀਬੀਆਈ ਨੇ ਬੀਜੇਪੀ ਦੇ ਅਕੋਰਡਿੰਗ ਕੰਮ ਨਹੀਂ ਕੀਤਾ।
ਇੱਕ ਮਿੰਟ, ਇੱਕ ਮਿੰਟ,
ਅੱਜ ਵੀ
ਇਹ ਚੀਜ਼ ਦਾ ਜਵਾਬ।
ਇੱਕ ਮਿੰਟ। ਕਰਜ਼ੇ ਦੀ ਗੱਲ ਕਰਜ਼ੇ ਦੀ
ਸੀਬੀਆਈ ਸੈਂਟਰ ਦੀ ਹੈ।
ਕਰਜ਼ੇ ਦੀ ਗੱਲ ਤੁਸੀਂ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਸਭ ਤੋਂ ਜ਼ਿਆਦਾ ਜੇ ਖਜ਼ਾਨਾ ਖਾਲੀ ਕੀਤਾ ਤਾਂ ਅਕਾਲੀ ਦਲ ਨੇ ਕੀਤਾ। ਕਾਂਗਰਸ ਦੇ ਟਾਈਮ ਤੇ 1 ਲੱਖ ਕਰੋੜ ਦਾ ਕਰਜ਼ਾ ਲਿਆ ਗਿਆ। ਇਹਨਾਂ ਨੇ ਹੁਣ ਤੱਕ 75,000 ਕਰੋੜ ਦਾ ਕਰਜ਼ਾ ਲੈ ਲਿਆ। ਅਕਾਲੀ ਦਲ ਨੇ ਅੰਨਾ ਨਹੀਂ ਲਿਆ ਸੀ, ਅੰਨਾ ਕਰਜ਼ਾ ਨਹੀਂ ਲਿਆ ਸੀ। ਤੁਹਾਨੂੰ ਲੱਗਦਾ ਹੈ ਕਰਜ਼ੇ ਲੈ ਕੇ ਫ੍ਰੀ ਸਰਵਿਸਿਜ਼ ਦੇਣੀਆਂ ਚਾਹੀਦੀਆਂ ਨੇ?
ਨਹੀਂ, ਦੇਖੋ, ਕਰਜ਼ਾ ਲੈ ਕੇ ਫ੍ਰੀ ਸਰਵਿਸਿਜ਼ ਨਹੀਂ, ਜਿਹੜਾ ਟੈਕਸ ਬਚ ਰਿਹਾ ਹੈ ਉਹਦੇ ਵਿੱਚ ਉਹਦੀ ਫ੍ਰੀ ਸਰਵਿਸਿਜ਼ ਮਿਲਦੀਆਂ ਹੈ। ਬਾਕੀ ਦੇਖੋ, ਜਿਹੜੀ ਮਤਲਬ ਆਪਾਂ ਕਹੀਏ ਕਿ ਫ੍ਰੀ ਸਰਵਿਸਿਜ਼ ਸਿਰਫ ਗਰੀਬਾਂ ਦੇ ਲਈ ਹੈ, ਇਹ ਸਭ ਦੇ ਲਈ ਨਹੀਂ ਹੈਗੀ। ਜਿਹੜੇ ਇਹਨੂੰ ਕਰ ਸਕਦੇ ਹੈ, ਪੇ ਕਰ ਸਕਦੇ ਹੈ, ਉਹ ਚੀਜ਼ਾਂ ਇਹ ਸਾਰੇ ਕਰ ਹੀ ਰਹੇ ਹੈ।
ਦੇਖੋ, ਇਹ ਗੱਲ ਇਹ ਚੀਜ਼ ਨੂੰ ਮੰਨਦੇ ਨੇ। ਜੇ ਇਹਨਾਂ ਨੇ 600 ਯੂਨਿਟ ਹਰ ਇੱਕ ਲਈ ਫ੍ਰੀ ਕੀਤੀ ਆ ਤੇ it means Punjab ਦੇ ਖਜ਼ਾਨੇ ਨੂੰ ਖੋਰਾ ਲਾਇਆ ਜਾ ਰਿਹਾ। ਨੰਬਰ 2 ਤੇ ਇਹ ਜਦੋਂ ਰੌਲਾ ਪਾਉਂਦੇ ਸੀ 70 ਸਾਲ ਜੀ, 75 ਸਾਲ ਤੋਂ ਸਰਕਾਰਾਂ ਨੇ ਪੰਜਾਬ ਨੂੰ ਲੁੱਟ ਲਿਆ, ਖਾ ਲਿਆ, ਜਿਹੜਾ ਪਿਛਲੀਆਂ ਸਰਕਾਰਾਂ ਨੇ 75 ਸਾਲ 'ਚ ਜਿੰਨਾ ਕਰਜ਼ਾ ਚੜਾਇਆ ਸੀ ਨਾ, ਅੱਜ ਲਿਖ ਕੇ ਲੈ ਜਾਓ, ਤੁਹਾਡੇ ਕੈਮਰੇ ਦੇ ਜ਼ਰੀਏ ਗੱਲ ਕਰਕੇ ਜਾ ਰਿਹਾ, ਇਹਨਾਂ ਦੀ ਸਰਕਾਰ ਦੀ ਸਮਾਪਤੀ ਤੱਕ 5 ਲੱਖ ਕਰੋੜ ਤੋਂ ਕਰਜ਼ਾ ਟੱਪੂਗਾ ਜੀ।
ਕਾਂਗਰਸ ਤੇ ਇਲਜ਼ਾਮਬਾਜ਼ੀ ਲੱਗਦੀ ਹੈ। ਕਾਂਗਰਸ ਤੋਂ ਇੱਕ ਵਾਰੀ ਜ਼ਰੂਰ ਜਵਾਬ ਲੈ ਲੈਂਦੇ ਆ। ਕਾਂਗਰਸ ਤੇ ਇਲਜ਼ਾਮ ਲੱਗਦੀ ਹੈ, ਨਜ਼ਰ ਆ ਰਿਹਾ, ਸੱਤਾਧਿਰ ਪਾਰਟੀ ਇਹ ਨਜ਼ਰ ਲੱਗਦੀ ਹੈ ਕਿ ਖਜ਼ਾਨਾ ਖਾਲੀ ਕਾਂਗਰਸ ਨੇ ਕੀਤਾ ਹੈ।
ਦੇਖੋ ਜੀ, ਇਹਨਾਂ ਨੇ ਜਿਹੜਾ ਲੋਨ ਸੀਗਾ ਸਾਡੇ ਤੇ, ਉਹ ਤਕਰੀਬਨ 2,50,000 ਦੇ ਕਰੀਬ ਸੀਗਾ, ਜਿਹੜਾ ਕਿ 1 ਲੱਖ ਕਰੋੜ ਰੁਪਈਆ ਇਹਨਾਂ ਨੇ ਹੁਣ ਲਿਆ, ਜਿਹੜਾ ਹੁਣ ਇਹਨਾਂ ਦੀ ਸਰਕਾਰ ਬਣਨ ਤੋਂ ਬਾਅਦ। ਇਹਦੇ ਤੋਂ ਇਲਾਵਾ ਬੋਰਡਾਂ ਕਾਰਪੋਰੇਸ਼ਨਾਂ ਰਾਹੀਂ ਹੈ ਜਿਹੜਾ, ਉਹ ਡਿਕਲੇਅਰਡ ਨਹੀਂ। ਇਹ ਜਿਹੜਾ ਲੋਨ ਆ, ਜਿਹੜਾ ਕਰਜ਼ਾ ਇਹਨਾਂ ਨੇ ਲਿਆ ਹੈ, ਉਹ ਸ਼ਾਇਦ 2-2.5 ਲੱਖ ਕਰੋੜ ਤੋਂ ਵੀ ਵੱਧ ਗਿਆ ਹੋਣਾ। ਤੋ ਉਹ ਕੀ ਹੈ, ਉਹ ਹਲੇ ਡਿਕਲੇਅਰਡ ਨਹੀਂ ਕਿਉਂਕਿ ਬੋਰਡਾਂ ਕਾਰਪੋਰੇਸ਼ਨਾਂ ਦੇ ਰਾਹੀਂ ਹੈ। ਸੋ ਜਿਹੜਾ ਸਿੱਧਾ ਲਿਆ, ਉਹ 1 ਲੱਖ ਕਰੋੜ ਲਿਆ। ਉਹ ਇਹਨਾਂ ਨੇ ਅਖੀਰ ਤੱਕ ਜਿਹੜੇ, ਜਿਸ ਤਰ੍ਹਾਂ ਅਕਾਲੀ ਦਲ ਦਾ ਬੁਲਾਰਾ ਵੀ ਕਹਿ ਰਿਹਾ ਸੀ, ਕਹਿੰਦਾ ਵੀ ਇਹਨਾਂ ਨੇ 5 ਕਰੋੜ ਕਰ ਜਾਣਾ ਇੰਨਾ, ਜਿੰਨਾ ਇਦੋਂ ਪਹਿਲਾਂ ਸਾਰੀਆਂ ਸਰਕਾਰਾਂ ਨੇ ਚੜਾਇਆ, ਉਹਨਾਂ ਇਹਨਾਂ ਨੇ ਚੜਾ ਜਾਣਾ। ਉਹਨਾਂ ਤਾਂ ਚੜਿਆ ਪਿਆ। ਜੇ ਬੋਰਡ ਕਾਰਪੋਰੇਸ਼ਨ ਵਾਲਾ ਆਪਾਂ ਵਿੱਚ ਜੋੜ ਲਈਏ ਤਾਂ ਬੋਰਡਾਂ ਕਾਰਪੋਰੇਸ਼ਨਾਂ ਵਾਲਾ ਉਹ ਔਨ ਰਿਕਾਰਡ ਨਹੀਂ ਆਉਂਦਾ ਕਿਉਂਕਿ ਉਹ ਸਰਕਾਰ ਦੇ ਖਾਤੇ 'ਚ ਨਹੀਂ ਬੋਲਦਾ। ਉਹ ਅਲੱਗ ਅਲੱਗ ਯੂਨਿਟ ਆ ਜਾਂਦਾ ਇੱਕ ਤਰ੍ਹਾਂ ਦਾ ਸੈਮੀ ਗਵਰਨਮੈਂਟ।